ਅੰਮ੍ਰਿਤਸਰ ਕੋਟ ਖਾਲਸਾ ਇਲਾਕੇ ਦੇ ਵਿੱਚ ਫੂਡ ਆਫੀਸਰ ਵੱਲੋਂ ਕੋਟ ਖਾਲਸਾ ਇਲਾਕੇ ਦੇ ਚ ਛੋਟੀ ਜੀ ਫੈਕਟਰੀ ਦੇ ਵਿੱਚ ਕੀਤੀ ਗਈ ਚੈਕਿੰਗ ਕੀਤਾ ਗਿਆ ਚਲਾਨ। ਪੁਜੀਆ ਅਤੇ ਗਚਕ ਦੀ ਜਿਹੜੀ ਇੱਕ ਛੋਟੀ ਜੀ ਫੈਕਟਰੀ ਸੀ ਉਸ ਜਗ੍ਹਾ ਤੇ ਜਾ ਕੇ ਅੱਜ ਅਧਿਕਾਰੀਆਂ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ ਤੇ ਕਾਫੀ ਜਿਹੜੀਆਂ ਕਮੀਆਂ ਵਾਂ ਉਹ ਦੇਖਣ ਨੂੰ ਮਿਲੀਆਂ ਹੈ। ਕਾਫੀ ਉੱਥੇ ਜਿਹੜੀ ਗੰਦਗੀ ਆ ਉਹ ਵੀ ਦੇਖਣ ਨੂੰ ਮਿਲੀ ਹੈ। ਉੱਥੇ ਹੀ ਜੋ ਛੋਟੀ ਜੀ ਫੈਕਟਰੀ ਦਾ ਮਾਲਕ ਆ ਉਸ ਵੱਲੋਂ ਆਪਣੀ ਜਿਹੜੀ ਗਲਤੀ ਆ ਉਹ ਮੰਨੀ ਵੀ ਗਈ ਏ ਅੱਜ ਦਿਨ ਬੁੱਧਵਾਰ 10 ਤਰੀਕ ਸਮਾਂ 1:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਨੇ ਆ ਕੀ ਕਹਿਣਾ ਹੈ ਕਿਆ ਨਾਮ ਆਪਕਾ ਕहां के रहने वाले ਮੈਂ Rajasthan ਕਾ ਰਹਿਨੇ ਵਾਲਾ ਹੂੰ ਦੌਲਤ ਮੇਰਾ ਨਾਮ ਹੈ ਅਭੀ ਕहां पे ਰਹੇ ਫੈਕਟਰੀ ਚਲਾ ਰਹੇ ਹਾਂ ਯਾ ਕੋਟਖਾਲ ਸਾਹਿਬ ਫੈਕਟਰੀ ਚਲਾ ਰਹੇ ਹਾਂ ਮੇਰੇ ਕੋ 7-8 ਸਾਲ ਹੋ ਗਏ ਸਰ ਆਜੀ ਫੂਡ ਆਫਸਰ ਕੀ ਰੀਡ ਪੜੀ ਹੋਈ ਏ क्या बराबर हुआ सर गचक गौदे में सारे में कमियां ही होती है सर और मेरी कोई गलती हो गई तो गलती माफ करो सर लगता है की कमी है पे कमी सर आपके सामने सारी कमी है सुधार होगा जरूर होगा सर सैंपल लिए उन्होंने सैंपल लिए तो क्या मांग करते हैं प्रशासन से यही है जो वो है वो मेरी माफी दे रहे मैं बुझा और गचक बनाता हूँ सुधार तो किया जाएगा होगा सर बिल्कुल सौ परसेंट सुधार होगा साफ सफाई होगी पूरी दुनिया साफ सफाई करके काम करूंगा कितने वर्कर काम कर रहे यहाँ पे छह आदमी है मेरे पास कच्चा दो महीने हो गए सर अगर। अगर। जैसे दिन लोड़ी आ हाँ।, के हाँ लोगों की जिंदगी सर लोगों की जिंदगी के साथ में तो कुछ नहीं खेलते बाकी सर जो है वो आपके सामने है सर गलती हूँ माँ गलती मान रहा हूँ सुधार किया जाएगा जरूर होएगा सर असी अज कोट खालसा एरिए रेड की है जिथे के एक व्यक्ति वालों बच्चे को नमकीन बनाई जा रही थी और, और ये बहुत ही गंदगी भरे हालात बनाई जा रही थी, जिसते विभाग वालों मौके पर अनाहाजन चलान इशू कर दिता है ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰ ਦਿੱਤਾ ਹੈ ਜਿਹੜੀਆਂ ਕਿ ਇਹਦੇ ਵਿੱਚੋਂ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੰਦਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸੋ ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ ਇਹਦੇ ਕੈਨ ਮੁਤਾਬਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੋ ਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਇਸ ਨੂੰ ਕਈ ਕਿਤੇ ਕਿਤੇ ਪਈਆਂ ਗਈਆਂ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿੰਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਹੈ ਬਾਥਰੂਮ ਜਿਹੜੇ ਨੇ ਉਹ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਆ ਗੱਛੇ ਕਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਦੇ ਵਿੱਚ ਕੀਤੀ ਜਾ ਰਹੀ ਆ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨਿਕ ਚਲਾ ਰਹੀ ਆ ਐਕਚੁਅਲੀ ਕਦੇ ਦੇ ਇਸ ਦੇ ਉੱਪਰ ਅਸੀਂ ਅਨਹਾਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਲੈ ਲਏ ਤੇ ਕਮੀਆਂ ਵਾਲੇ ਮਹਿਸੂਸ ਕੀਤੇ ਕਿ ਕਮੀਆਂ ਹੈ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦੌਲਤ ਸਿੰਘ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ ਕਿ ਉਸ ਉਸਦੇ ਕਹਿਣ ਮੁਤਾਬਿਕ ਤਾਂ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਤੁਹਾਡਾ ਤਾਂ ਕਿ ਲੋਬੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਜਿਹੜੇ ਕਿ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੇ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਰੇੜੀ ਗੱਚਕ ਮੂਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਹੈ ਲੋਕ ਇਸ ਨੂੰ ਬੜੇ ਚਾਹਵਾਨਾ ਖਾਂਦੇ ਆ ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾਲ ਕਿਸੇ ਤਰ੍ਹਾਂ ਦਾ ਕੋਈ ਤਲਵਾਣਾ ਨਾ